ਧਨਾਸਰੀ ਮਹੱਲਾ ਪੰਜਵਾਂ। ਦੂਤ ਦੁਸ਼ਮਨ ਸਭ ਤੁਝ ਤੇ ਨਿਵਰਹਿ, ਪ੍ਰਗਟ ਪ੍ਰਤਾਪ ਤੁਮਾਰਾ। ਜੋ ਜੋ ਤੇਰੇ ਭਗਤ ਦੁਖਾਏ, ਹੋ ਤਤ ਕਾਲ ਤੁਮ ਮਾਰਾ। ਨਿਰਖਉ ਤੁਮਰੀ ਓਰ ਹਰ ਨੀਤ, ਮੁਰਾਰ ਸਹਾਇ ਹੋਹੁ ਦਾਸ ਕੋ, ਕਰ ਗਹਾਇ ਉਦਰਹੁ ਮੀਤ। ਰਹਾਉ। ਸੁਣੀ ਬੇਨਤੀ ਠਾਕੁਰ ਮੇਰਾ, ਖਸਮਾ ਨਾ ਕਰ ਆਪ। ਨਾਨਕ ਆਨੰਦ ਭਏ ਦੁਖ ਭਾਗੇ, ਸਦਾ ਸਦਾ ਹਰ ਜਾਪ। ਧਨਾਸਰੀ ਮਹੱਲਾ ਪੰਜਵਾਂ। ਦੂਤ ਦੁਸ਼ਮਨ ਸਭ ਤੁਝ ਤੇ ਨਿਵਰਹਿ, ਪ੍ਰਗਟ ਪ੍ਰਤਾਪ ਤੁਮਾਰਾ। ਜੋ ਜੋ ਤੇਰੇ ਭਗਤ ਦੁਖਾਏ, ਹੋ ਤਤ ਕਾਲ ਤੁਮ ਮਾਰਾ। ਨਿਰਖਉ ਤੁਮਰੀ ਓਰ ਹਰ ਨੀਤ, ਮੁਰਾਰ ਸਹਾਇ ਹੋਹੁ ਦਾਸ ਕੋ, ਕਰ ਗਹਾਇ ਉਦਰਹੁ ਮੀਤ। ਰਹਾਉ। ਸੁਣੀ ਬੇਨਤੀ ਠਾਕੁਰ ਮੇਰਾ, ਖਸਮਾ ਨਾ ਕਰ ਆਪ। ਨਾਨਕ ਆਨੰਦ ਭਏ ਦੁਖ ਭਾਗੇ, ਸਦਾ ਸਦਾ ਹਰ ਜਾਪ। ਧਨਾਸਰੀ ਮਹੱਲਾ ਪੰਜਵਾਂ। ਦੂਤ ਦੁਸ਼ਮਨ ਸਭ ਤੁਝ ਤੇ ਨਿਵਰਹਿ, ਪ੍ਰਗਟ ਪ੍ਰਤਾਪ ਤੁਮਾਰਾ। ਜੋ ਜੋ ਤੇਰੇ ਭਗਤ ਦੁਖਾਏ, ਹੋ ਤਤ ਕਾਲ ਤੁਮ ਮਾਰਾ। ਨਿਰਖਉ ਤੁਮਰੀ ਓਰ ਹਰ ਨੀਤ, ਮੁਰਾਰ ਸਹਾਇ ਹੋਹੁ ਦਾਸ ਕੋ, ਕਰ ਗਹਾਇ ਉਦਰਹੁ ਮੀਤ। ਰਹਾਉ। ਸੁਣੀ ਬੇਨਤੀ ਠਾਕੁਰ ਮੇਰਾ, ਖਸਮਾ ਨਾ ਕਰ ਆਪ। ਨਾਨਕ ਆਨੰਦ ਭਏ ਦੁਖ ਭਾਗੇ, ਸਦਾ ਸਦਾ ਹਰ ਜਾਪ। ਧਨਾਸਰੀ ਮਹੱਲਾ ਪੰਜਵਾਂ। ਦੂਤ ਦੁਸ਼ਮਨ ਸਭ ਤੁਝ ਤੇ ਨਿਵਰਹਿ, ਪ੍ਰਗਟ ਪ੍ਰਤਾਪ ਤੁਮਾਰਾ। ਜੋ ਜੋ ਤੇਰੇ ਭਗਤ ਦੁਖਾਏ, ਹੋ ਤਤ ਕਾਲ ਤੁਮ ਮਾਰਾ। ਨਿਰਖਉ ਤੁਮਰੀ ਓਰ ਹਰ ਨੀਤ, ਮੁਰਾਰ ਸਹਾਇ ਹੋਹੁ ਦਾਸ ਕੋ, ਕਰ ਗਹਾਇ ਉਦਰਹੁ ਮੀਤ। ਰਹਾਉ। ਸੁਣੀ ਬੇਨਤੀ ਠਾਕੁਰ ਮੇਰਾ, ਖਸਮਾ ਨਾ ਕਰ ਆਪ। ਨਾਨਕ ਆਨੰਦ ਭਏ ਦੁਖ ਭਾਗੇ, ਸਦਾ ਸਦਾ ਹਰ ਜਾਪ। ਧਨਾਸਰੀ ਮਹੱਲਾ ਪੰਜਵਾਂ। ਦੂਤ ਦੁਸ਼ਮਨ ਸਭ ਤੁਝ ਤੇ ਨਿਵਰਹਿ, ਪ੍ਰਗਟ ਪ੍ਰਤਾਪ ਤੁਮਾਰਾ। ਜੋ ਜੋ ਤੇਰੇ ਭਗਤ ਦੁਖਾਏ, ਹੋ ਤਤ ਕਾਲ ਤੁਮ ਮਾਰਾ। ਨਿਰਖਉ ਤੁਮਰੀ ਓਰ ਹਰ ਨੀਤ, ਮੁਰਾਰ ਸਹਾਇ ਹੋਹੁ ਦਾਸ ਕੋ, ਕਰ ਗਹਾਇ ਉਦਰਹੁ ਮੀਤ। ਰਹਾਉ। ਸੁਣੀ ਬੇਨਤੀ ਠਾਕੁਰ ਮੇਰਾ, ਖਸਮਾ ਨਾ ਕਰ ਆਪ। ਨਾਨਕ ਆਨੰਦ ਭਏ ਦੁਖ ਭਾਗੇ, ਸਦਾ ਸਦਾ ਹਰ ਜਾਪ।
ਧਨਾਸਰੀ ਮਹੱਲਾ ਪੰਜਵਾਂ। ਦੂਤ ਦੁਸ਼ਮਨ ਸਭ ਤੁਝ ਤੇ ਨਿਵਰਹਿ, ਪ੍ਰਗਟ ਪ੍ਰਤਾਪ ਤੁਮਾਰਾ। ਜੋ ਜੋ ਤੇਰੇ ਭਗਤ ਦੁਖਾਏ, ਹੋ ਤਤ ਕਾਲ ਤੁਮ ਮਾਰਾ। ਨਿਰਖਉ ਤੁਮਰੀ ਔਰ ਹਰ ਨੀਤ, ਮੁਰਾਰ ਸਹਾਇ ਹੋਹੁ ਦਾਸ ਕੋ, ਕਰ ਗਹਾਇ ਉਦਰਹੁ ਮੀਤ। ਰਹਾਉ। ਸੁਣੀ ਬੇਨਤੀ ਠਾਕੁਰ ਮੇਰਾ, ਖਸਮਾ ਨਾ ਕਰ ਆਪ। ਨਾਨਕ ਆਨੰਦ ਭਏ ਦੁਖ ਭਾਗੇ, ਸਦਾ ਸਦਾ ਹਰ ਜਾਪ। ਧਨਾਸਰੀ ਮਹੱਲਾ ਪੰਜਵਾਂ। ਦੂਤ ਦੁਸ਼ਮਨ ਸਭ ਤੁਝ ਤੇ ਨਿਵਰਹਿ, ਪ੍ਰਗਟ ਪ੍ਰਤਾਪ ਤੁਮਾਰਾ। ਜੋ ਜੋ ਤੇਰੇ ਭਗਤ ਦੁਖਾਏ, ਹੋ ਤਤ ਕਾਲ ਤੁਮ ਮਾਰਾ। ਨਿਰਖਉ ਤੁਮਰੀ ਔਰ ਹਰ ਨੀਤ, ਮੁਰਾਰ ਸਹਾਇ ਹੋਹੁ ਦਾਸ ਕੋ, ਕਰ ਗਹਾਇ ਉਦਰਹੁ ਮੀਤ। ਰਹਾਉ। ਸੁਣੀ ਬੇਨਤੀ ਠਾਕੁਰ ਮੇਰਾ, ਖਸਮਾ ਨਾ ਕਰ ਆਪ। ਨਾਨਕ ਆਨੰਦ ਭਏ ਦੁਖ ਭਾਗੇ, ਸਦਾ ਸਦਾ ਹਰ ਜਾਪ। ਧਨਾਸਰੀ ਮਹੱਲਾ ਪੰਜਵਾਂ। ਦੂਤ ਦੁਸ਼ਮਨ ਸਭ ਤੁਝ ਤੇ ਨਿਵਰਹਿ, ਪ੍ਰਗਟ ਪ੍ਰਤਾਪ ਤੁਮਾਰਾ। ਜੋ ਜੋ ਤੇਰੇ ਭਗਤ ਦੁਖਾਏ, ਹੋ ਤਤ ਕਾਲ ਤੁਮ ਮਾਰਾ। ਨਿਰਖਉ ਤੁਮਰੀ ਔਰ ਹਰ ਨੀਤ, ਮੁਰਾਰ ਸਹਾਇ ਹੋਹੁ ਦਾਸ ਕੋ, ਕਰ ਗਹਾਇ ਉਦਰਹੁ ਮੀਤ। ਰਹਾਉ। ਸੁਣੀ ਬੇਨਤੀ ਠਾਕੁਰ ਮੇਰਾ, ਖਸਮਾ ਨਾ ਕਰ ਆਪ। ਨਾਨਕ ਆਨੰਦ ਭਏ ਦੁਖ ਭਾਗੇ, ਸਦਾ ਸਦਾ ਹਰ ਜਾਪ। ਧਨਾਸਰੀ ਮਹੱਲਾ ਪੰਜਵਾਂ। ਦੂਤ ਦੁਸ਼ਮਨ ਸਭ ਤੁਝ ਤੇ ਨਿਵਰਹਿ, ਪ੍ਰਗਟ ਪ੍ਰਤਾਪ ਤੁਮਾਰਾ। ਜੋ ਜੋ ਤੇਰੇ ਭਗਤ ਦੁਖਾਏ, ਹੋ ਤਤ ਕਾਲ ਤੁਮ ਮਾਰਾ। ਨਿਰਖਉ ਤੁਮਰੀ ਔਰ ਹਰ ਨੀਤ, ਮੁਰਾਰ ਸਹਾਇ ਹੋਹੁ ਦਾਸ ਕੋ, ਕਰ ਗਹਾਇ ਉਦਰਹੁ ਮੀਤ। ਰਹਾਉ। ਸੁਣੀ ਬੇਨਤੀ ਠਾਕੁਰ ਮੇਰਾ, ਖਸਮਾ ਨਾ ਕਰ ਆਪ। ਨਾਨਕ ਆਨੰਦ ਭਏ ਦੁਖ ਭਾਗੇ, ਸਦਾ ਸਦਾ ਹਰ ਜਾਪ। ਧਨਾਸਰੀ ਮਹੱਲਾ ਪੰਜਵਾਂ। ਦੂਤ ਦੁਸ਼ਮਨ ਸਭ ਤੁਝ ਤੇ ਨਿਵਰਹਿ, ਪ੍ਰਗਟ ਪ੍ਰਤਾਪ ਤੁਮਾਰਾ। ਜੋ ਜੋ ਤੇਰੇ ਭਗਤ ਦੁਖਾਏ, ਹੋ ਤਤ ਕਾਲ ਤੁਮ ਮਾਰਾ। ਨਿਰਖਉ ਤੁਮਰੀ ਔਰ ਹਰ ਨੀਤ, ਮੁਰਾਰ ਸਹਾਇ ਹੋਹੁ ਦਾਸ ਕੋ, ਕਰ ਗਹਾਇ ਉਦਰਹੁ ਮੀਤ। ਰਹਾਉ। ਸੁਣੀ ਬੇਨਤੀ ਠਾਕੁਰ ਮੇਰਾ, ਖਸਮਾ ਨਾ ਕਰ ਆਪ। ਨਾਨਕ ਆਨੰਦ ਭਏ ਦੁਖ ਭਾਗੇ, ਸਦਾ ਸਦਾ ਹਰ ਜਾਪ।
ਧਨਾਸਰੀ ਮਹੱਲਾ ਪੰਜਵਾਂ। ਦੂਤ ਦੁਸ਼ਮਨ ਸਭ ਤੁਝ ਤੇ ਨਿਵਰਹਿ, ਪ੍ਰਗਟ ਪ੍ਰਤਾਪ ਤੁਮਾਰਾ। ਜੋ ਜੋ ਤੇਰੇ ਭਗਤ ਦੁਖਾਏ, ਹੋ ਤਤ ਕਾਲ ਤੁਮ ਮਾਰਾ। ਨਿਰਖਉ ਤੁਮਰੀ ਓਰ ਹਰ ਨੀਤ, ਮੁਰਾਰ ਸਹਾਇ ਹੋਹੁ ਦਾਸ ਕੋ, ਕਰ ਗਹਾਇ ਉਦਰਹੁ ਮੀਤ। ਰਹਾਉ। ਸੁਣੀ ਬੇਨਤੀ ਠਾਕੁਰ ਮੇਰਾ, ਖਸਮਾ ਨਾ ਕਰ ਆਪ। ਨਾਨਕ ਆਨੰਦ ਭਏ ਦੁਖ ਭਾਗੇ, ਸਦਾ ਸਦਾ ਹਰ ਜਾਪ। ਧਨਾਸਰੀ ਮਹੱਲਾ ਪੰਜਵਾਂ। ਦੂਤ ਦੁਸ਼ਮਨ ਸਭ ਤੁਝ ਤੇ ਨਿਵਰਹਿ, ਪ੍ਰਗਟ ਪ੍ਰਤਾਪ ਤੁਮਾਰਾ। ਜੋ ਜੋ ਤੇਰੇ ਭਗਤ ਦੁਖਾਏ, ਹੋ ਤਤ ਕਾਲ ਤੁਮ ਮਾਰਾ। ਨਿਰਖਉ ਤੁਮਰੀ ਓਰ ਹਰ ਨੀਤ, ਮੁਰਾਰ ਸਹਾਇ ਹੋਹੁ ਦਾਸ ਕੋ, ਕਰ ਗਹਾਇ ਉਦਰਹੁ ਮੀਤ। ਰਹਾਉ। ਸੁਣੀ ਬੇਨਤੀ ਠਾਕੁਰ ਮੇਰਾ, ਖਸਮਾ ਨਾ ਕਰ ਆਪ। ਨਾਨਕ ਆਨੰਦ ਭਏ ਦੁਖ ਭਾਗੇ, ਸਦਾ ਸਦਾ ਹਰ ਜਾਪ। ਧਨਾਸਰੀ ਮਹੱਲਾ ਪੰਜਵਾਂ। ਦੂਤ ਦੁਸ਼ਮਨ ਸਭ ਤੁਝ ਤੇ ਨਿਵਰਹਿ, ਪ੍ਰਗਟ ਪ੍ਰਤਾਪ ਤੁਮਾਰਾ। ਜੋ ਜੋ ਤੇਰੇ ਭਗਤ ਦੁਖਾਏ, ਹੋ ਤਤ ਕਾਲ ਤੁਮ ਮਾਰਾ। ਨਿਰਖਉ ਤੁਮਰੀ ਓਰ ਹਰ ਨੀਤ, ਮੁਰਾਰ ਸਹਾਇ ਹੋਹੁ ਦਾਸ ਕੋ, ਕਰ ਗਹਾਇ ਉਦਰਹੁ ਮੀਤ। ਰਹਾਉ। ਸੁਣੀ ਬੇਨਤੀ ਠਾਕੁਰ ਮੇਰਾ, ਖਸਮਾ ਨਾ ਕਰ ਆਪ। ਨਾਨਕ ਆਨੰਦ ਭਏ ਦੁਖ ਭਾਗੇ, ਸਦਾ ਸਦਾ ਹਰ ਜਾਪ। ਧਨਾਸਰੀ ਮਹੱਲਾ ਪੰਜਵਾਂ। ਦੂਤ ਦੁਸ਼ਮਨ ਸਭ ਤੁਝ ਤੇ ਨਿਵਰਹਿ, ਪ੍ਰਗਟ ਪ੍ਰਤਾਪ ਤੁਮਾਰਾ। ਜੋ ਜੋ ਤੇਰੇ ਭਗਤ ਦੁਖਾਏ, ਹੋ ਤਤ ਕਾਲ ਤੁਮ ਮਾਰਾ। ਨਿਰਖਉ ਤੁਮਰੀ ਓਰ ਹਰ ਨੀਤ, ਮੁਰਾਰ ਸਹਾਇ ਹੋਹੁ ਦਾਸ ਕੋ, ਕਰ ਗਹਾਇ ਉਦਰਹੁ ਮੀਤ। ਰਹਾਉ। ਸੁਣੀ ਬੇਨਤੀ ਠਾਕੁਰ ਮੇਰਾ, ਖਸਮਾ ਨਾ ਕਰ ਆਪ। ਨਾਨਕ ਆਨੰਦ ਭਏ ਦੁਖ ਭਾਗੇ, ਸਦਾ ਸਦਾ ਹਰ ਜਾਪ। ਧਨਾਸਰੀ ਮਹੱਲਾ ਪੰਜਵਾਂ। ਦੂਤ ਦੁਸ਼ਮਨ ਸਭ ਤੁਝ ਤੇ ਨਿਵਰਹਿ, ਪ੍ਰਗਟ ਪ੍ਰਤਾਪ ਤੁਮਾਰਾ। ਜੋ ਜੋ ਤੇਰੇ ਭਗਤ ਦੁਖਾਏ, ਹੋ ਤਤ ਕਾਲ ਤੁਮ ਮਾਰਾ। ਨਿਰਖਉ ਤੁਮਰੀ ਓਰ ਹਰ ਨੀਤ, ਮੁਰਾਰ ਸਹਾਇ ਹੋਹੁ ਦਾਸ ਕੋ, ਕਰ ਗਹਾਇ ਉਦਰਹੁ ਮੀਤ। ਰਹਾਉ। ਸੁਣੀ ਬੇਨਤੀ ਠਾਕੁਰ ਮੇਰਾ, ਖਸਮਾ ਨਾ ਕਰ ਆਪ। ਨਾਨਕ ਆਨੰਦ ਭਏ ਦੁਖ ਭਾਗੇ, ਸਦਾ ਸਦਾ ਹਰ ਜਾਪ। ਧਨਾਸਰੀ ਮਹੱਲਾ ਪੰਜਵਾਂ। ਦੂਤ ਦੁਸ਼ਮਨ ਸਭ ਤੁਝ ਤੇ ਨਿਵਰਹਿ, ਪ੍ਰਗਟ ਪ੍ਰਤਾਪ ਤੁਮਾਰਾ। ਜੋ ਜੋ ਤੇਰੇ ਭਗਤ ਦੁਖਾਏ, ਹੋ ਤਤ ਕਾਲ ਤੁਮ ਮਾਰਾ। ਨਿਰਖਉ ਤੁਮਰੀ ਔਰ ਹਰ ਨੀਤ, ਮੁਰਾਰ ਸਹਾਇ ਹੋਹੁ ਦਾਸ ਕੋ, ਕਰ ਗਹਾਇ ਉਦਰਹੁ ਮੀਤ। ਰਹਾਉ। ਸੁਣੀ ਬੇਨਤੀ ਠਾਕੁਰ ਮੇਰਾ, ਖਸਮਾ ਨਾ ਕਰ ਆਪ। ਨਾਨਕ ਆਨੰਦ ਭਏ ਦੁਖ ਭਾਗੇ, ਸਦਾ ਸਦਾ ਹਰ ਜਾਪ। ਧਨਾਸਰੀ ਮਹੱਲਾ ਪੰਜਵਾਂ। ਦੂਤ ਦੁਸ਼ਮਨ ਸਭ ਤੁਝ ਤੇ ਨਿਵਰਹਿ, ਪ੍ਰਗਟ ਪ੍ਰਤਾਪ ਤੁਮਾਰਾ। ਜੋ ਜੋ ਤੇਰੇ ਭਗਤ ਦੁਖਾਏ, ਹੋ ਤਤ ਕਾਲ ਤੁਮ ਮਾਰਾ। ਨਿਰਖਉ ਤੁਮਰੀ ਔਰ ਹਰ ਨੀਤ, ਮੁਰਾਰ ਸਹਾਇ ਹੋਹੁ ਦਾਸ ਕੋ, ਕਰ ਗਹਾਇ ਉਦਰਹੁ ਮੀਤ। ਰਹਾਉ। ਸੁਣੀ ਬੇਨਤੀ ਠਾਕੁਰ ਮੇਰਾ, ਖਸਮਾ ਨਾ ਕਰ ਆਪ। ਨਾਨਕ ਆਨੰਦ ਭਏ ਦੁਖ ਭਾਗੇ, ਸਦਾ ਸਦਾ ਹਰ ਜਾਪ। ਧਨਾਸਰੀ ਮਹੱਲਾ ਪੰਜਵਾਂ। ਦੂਤ ਦੁਸ਼ਮਨ ਸਭ ਤੁਝ ਤੇ ਨਿਵਰਹਿ, ਪ੍ਰਗਟ ਪ੍ਰਤਾਪ ਤੁਮਾਰਾ। ਜੋ ਜੋ ਤੇਰੇ ਭਗਤ ਦੁਖਾਏ, ਹੋ ਤਤ ਕਾਲ ਤੁਮ ਮਾਰਾ। ਨਿਰਖਉ ਤੁਮਰੀ ਔਰ ਹਰ ਨੀਤ, ਮੁਰਾਰ ਸਹਾਇ ਹੋਹੁ ਦਾਸ ਕੋ, ਕਰ ਗਹਾਇ ਉਦਰਹੁ ਮੀਤ। ਰਹਾਉ। ਸੁਣੀ ਬੇਨਤੀ ਠਾਕੁਰ ਮੇਰਾ, ਖਸਮਾ ਨਾ ਕਰ ਆਪ। ਨਾਨਕ ਆਨੰਦ ਭਏ ਦੁਖ ਭਾਗੇ, ਸਦਾ ਸਦਾ ਹਰ ਜਾਪ। ਧਨਾਸਰੀ ਮਹੱਲਾ ਪੰਜਵਾਂ। ਦੂਤ ਦੁਸ਼ਮਨ ਸਭ ਤੁਝ ਤੇ ਨਿਵਰਹਿ, ਪ੍ਰਗਟ ਪ੍ਰਤਾਪ ਤੁਮਾਰਾ। ਜੋ ਜੋ ਤੇਰੇ ਭਗਤ ਦੁਖਾਏ, ਹੋ ਤਤ ਕਾਲ ਤੁਮ ਮਾਰਾ। ਨਿਰਖਉ ਤੁਮਰੀ ਔਰ ਹਰ ਨੀਤ, ਮੁਰਾਰ ਸਹਾਇ ਹੋਹੁ ਦਾਸ ਕੋ, ਕਰ ਗਹਾਇ ਉਦਰਹੁ ਮੀਤ। ਰਹਾਉ। ਸੁਣੀ ਬੇਨਤੀ ਠਾਕੁਰ ਮੇਰਾ, ਖਸਮਾ ਨਾ ਕਰ ਆਪ। ਨਾਨਕ ਆਨੰਦ ਭਏ ਦੁਖ ਭਾਗੇ, ਸਦਾ ਸਦਾ ਹਰ ਜਾਪ। ਧਨਾਸਰੀ ਮਹੱਲਾ ਪੰਜਵਾਂ। ਦੂਤ ਦੁਸ਼ਮਨ ਸਭ ਤੁਝ ਤੇ ਨਿਵਰਹਿ, ਪ੍ਰਗਟ ਪ੍ਰਤਾਪ ਤੁਮਾਰਾ। ਜੋ ਜੋ ਤੇਰੇ ਭਗਤ ਦੁਖਾਏ, ਹੋ ਤਤ ਕਾਲ ਤੁਮ ਮਾਰਾ। ਨਿਰਖਉ ਤੁਮਰੀ ਔਰ ਹਰ ਨੀਤ, ਮੁਰਾਰ ਸਹਾਇ ਹੋਹੁ ਦਾਸ ਕੋ, ਕਰ ਗਹਾਇ ਉਦਰਹੁ ਮੀਤ। ਰਹਾਉ। ਸੁਣੀ ਬੇਨਤੀ ਠਾਕੁਰ ਮੇਰਾ, ਖਸਮਾ ਨਾ ਕਰ ਆਪ। ਨਾਨਕ ਆਨੰਦ ਭਏ ਦੁਖ ਭਾਗੇ, ਸਦਾ ਸਦਾ ਹਰ ਜਾਪ। ਧਨਾਸਰੀ ਮਹੱਲਾ ਪੰਜਵਾਂ। ਦੂਤ ਦੁਸ਼ਮਨ ਸਭ ਤੁਝ ਤੇ ਨਿਵਰਹਿ, ਪ੍ਰਗਟ ਪ੍ਰਤਾਪ ਤੁਮਾਰਾ। ਜੋ ਜੋ ਤੇਰੇ ਭਗਤ ਦੁਖਾਏ, ਹੋ ਤਤ ਕਾਲ ਤੁਮ ਮਾਰਾ। ਨਿਰਖਉ ਤੁਮਰੀ ਔਰ ਹਰ ਨੀਤ, ਮੁਰਾਰ ਸਹਾਇ ਹੋਹੁ ਦਾਸ ਕੋ, ਕਰ ਗਹਾਇ ਉਧਰਹੁ ਮੀਤ। ਰਹਾਉ। ਸੁਣੀ ਬੇਨਤੀ ਠਾਕੁਰ ਮੇਰਾ, ਖਸਮਾ ਨਾ ਕਰ ਆਪ। ਨਾਨਕ ਆਨੰਦ ਭਏ ਦੁਖ ਭਾਗੇ, ਸਦਾ ਸਦਾ ਹਰ ਜਾਪ। ਧਨਾਸਰੀ ਮਹੱਲਾ ਪੰਜਵਾਂ। ਦੂਤ ਦੁਸ਼ਮਨ ਸਭ ਤੁਝ ਤੇ ਨਿਵਰਹਿ, ਪ੍ਰਗਟ ਪ੍ਰਤਾਪ ਤੁਮਾਰਾ। ਜੋ ਜੋ ਤੇਰੇ ਭਗਤ ਦੁਖਾਏ, ਹੋ ਤਤ ਕਾਲ ਤੁਮ ਮਾਰਾ। ਨਿਰਖਉ ਤੁਮਰੀ ਔਰ ਹਰ ਨੀਤ, ਮੁਰਾਰ ਸਹਾਇ ਹੋਹੁ ਦਾਸ ਕੋ, ਕਰ ਗਹਾਇ ਉਧਰਹੁ ਮੀਤ। ਰਹਾਉ। ਸੁਣੀ ਬੇਨਤੀ ਠਾਕੁਰ ਮੇਰਾ, ਖਸਮਾ ਨਾ ਕਰ ਆਪ। ਨਾਨਕ ਆਨੰਦ ਭਏ ਦੁਖ ਭਾਗੇ, ਸਦਾ ਸਦਾ ਹਰ ਜਾਪ।